ਪਰ ਤੁਹਾਡੇ ਵਾਲੇ ਮਾਮਲੇ ਦੇ ਵਿੱਚ ਜਿਹੜੇ ਹੈਗੇ ਆ ਭਰਾ, ਉਹ ਕਿਤੇ ਨਾ ਕਿਤੇ ਬਾਹਾਂ ਕੱਢਦੇ ਨਜ਼ਰ ਆ ਰਿਹਾ ਰੁਪਿੰਦਰ ਸਿੰਘ ਭੁੱਚਾ।
ਜਦੋਂ ਮੈਂ ਬੈਠ ਕੇ ਇੱਕ ਦਿਨ ਗੱਲਬਾਤ ਕੀਤੀ ਕਿ ਆਪਾਂ ਸ਼ੈਲਰ ਵੇਚਿਆ ਤੇ ਆਪਣਾ ਪੈਸੇ ਦਾ ਹਿਸਾਬ ਕਿਤਾਬ ਆਪਾਂ ਦੇਖੀਏ, ਤੇ ਮੈਨੂੰ ਇਹਨੇ ਇੱਕਦਮ ਆਖਿਆ ਕਿ ਕਿਹੜਾ ਪੈਸਾ, ਮੇਰੇ ਕੋਲ ਕੋਈ ਪੈਸਾ ਨਹੀਂ ਹੈ। ਇਹ ਇੱਥੋਂ ਤੱਕ ਮਾਰ ਕੀਤੀ, ਸ਼ੈਲਰ ਦੇ ਪੈਸੇ ਤਾਂ ਜਿਹੜੇ ਵੇਚੇ ਉਹ ਖਾਣੇ ਸੀ, ਸਾਡੀਆਂ ਜ਼ਮੀਨਾਂ, ਠੀਕ ਹੈ, ਉਹ ਲਿਮਟਾਂ, ਉਹ ਸਰਕਾਰੀ ਕਰਜ਼ੇ, ਗੈਰ ਸਰਕਾਰੀ, ਇਹਨੇ ਸਾਡਾ ਪੂਰਾ, ਯਾਨੀ ਸਾਡਾ ਕੀ ਮੇਰੇ ਘਰ ਦੀ ਇਹਨੇ ਤਬਾਹੀ ਕਰ ਦਿੱਤੀ।
ਐਸਐਸਪੀ ਕੋਲ ਵੀ ਗਏ ਆ, ਡੀਐਸਪੀ ਕੋਲ ਵੀ ਗਏ ਆ, ਫਿਰ ਕਮੀ ਕਿੱਥੇ ਰਹਿ ਗਈ? ਤੁਹਾਨੂੰ ਇਨਸਾਫ ਕਿਉਂ ਨਹੀਂ ਮਿਲਿਆ?
ਐਸਐਸਪੀ ਸਾਹਿਬ ਦੇ ਅਸੀਂ ਪੇਸ਼ ਹੋਏ ਸੀ, ਉਦੋਂ ਤੋਂ ਲੈ ਕੇ ਮੈਂ ਐਪਲੀਕੇਸ਼ਨ ਥਾਂ ਥਾਂ ਤੇ ਦੇ ਕੇ ਇਨਸਾਫ ਦੀ ਮੰਗ ਕਰਦਾ ਰਿਹਾ, ਇਨਸਾਫ ਲਈ ਲੜਦਾ ਆ ਰਿਹਾ। ਮਨਮੋਹਨ ਸਿੰਘ ਜੀ ਔਲਖ, ਉੱਥੇ ਸਾਡਾ ਇਕੱਠ ਹੋਇਆ ਥਾਣਾ ਨਿਹਾਲ ਸਿੰਘ ਵਾਲਾ ਵਿਖੇ, ਪਰ ਇਹ ਬੰਦਾ ਕਿਸੇ ਗੱਲ ਤੇ ਨਹੀਂ ਆਇਆ। ਅਖੀਰ ਮੈਨੂੰ ਪਤਾ ਲੱਗਿਆ ਵੀ ਇਹਨੇ ਹੁਣ ਆਪਾਂ ਨੂੰ ਕੁਛ ਨਹੀਂ ਦੇਣਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਹੁੰ ਖਾ ਜਾ ਵੀ ਮੈਨੂੰ ਕੋਈ ਪੈਸਾ ਬਚਿਆ ਨਹੀਂ ਜਾਂ ਮੈਂ ਕੋਈ ਪੈਸਾ ਖਾਧਾ ਨਹੀਂ, ਤੇ ਅਸੀਂ ਜਿਹੜੇ ਆ ਸਾਰੇ ਕਰਜ਼ੇ ਜਿਹੜੇ ਆ ਅਸੀਂ ਆਪਦੀਆਂ ਜ਼ਮੀਨਾਂ ਵੇਚ ਕੇ ਲਾਹ ਦਿਆਂਗੇ ਤੇ ਅੱਜ ਤੋਂ ਬਾਅਦ ਆਪਣਾ ਕੋਈ ਲੈਣ ਦੇਣ।
ਸਤਿ ਸ਼੍ਰੀ ਅਕਾਲ ਜੀ, Aone Punjabi Tv ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਸਤਪਾਲ ਭਾਗੀਕੀ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਸਟੂਡੀਓ ਦੇ ਵਿੱਚ ਬੈਠੇ ਹਾਂ ਤੇ ਸਟੂਡੀਓ ਦੇ ਵਿੱਚ ਅੱਜ ਜ਼ਿਲ੍ਹਾ ਮੋਗਾ ਦੇ ਪਿੰਡ ਰਣਸੀਂਹ ਕਲਾਂ ਤੋਂ ਮੇਰੇ ਨਾਲ ਨੇ ਅੱਜ ਸਾਗਰ ਸਿੰਘ ਜੀ। ਸਾਗਰ ਸਿੰਘ ਜੀ ਦੇ ਨਾਲ ਆਪਾਂ ਆਮ ਪੰਜਾਬ ਦੇ ਵਿੱਚ ਪੰਜਾਬੀ ਜਿਹੜੀ ਇੱਕ ਕਹਾਵਤ ਆ ਕਿ ਆਪ ਦਾ ਮਾਰੂ ਕੇ ਸਾਵੇਂ ਸੁੱਟੂ, ਉਸ ਕਹਾਵਤ ਦੇ ਬਿਲਕੁਲ ਉਲਟੀ ਸਾਗਰ ਸਿੰਘ ਜੀ ਅੱਜ ਸਾਡੇ ਨਾਲ ਮੌਜੂਦ ਆ। ਇਹਨਾਂ ਦੇ ਵੱਡੇ ਭਰਾਤਾ ਡਾਕਟਰ ਰੁਪਿੰਦਰ ਸਿੰਘ ਜੀ ਪੁੱਚਾ, ਵੈਸੇ ਉਹਨੂੰ ਪਿੰਡਾਂ ਦੇ ਵਿੱਚ ਡਾਕਟਰ ਕਹਿ ਦਿੰਦੇ ਆ ਕਿਉਂਕਿ ਇਹਨਾਂ ਦਾ ਸਾਂਝਾ ਮੈਡੀਕਲ ਸਟੋਰ ਵੀ ਹੈਗਾ ਵਾ। ਉਹਨੇ ਇਸ ਸਾਗਰ ਸਿੰਘ ਦੇ ਨਾਲ ਜਿਹੜੀ ਹੈਗੀ ਆ ਬਹੁਤ ਹੀ ਗੈਰ ਮਨੁੱਖੀ ਜਿਹੜੀ ਹੈਗੀ ਆ ਵਰਤਾਰਾ ਕੀਤਾ। ਭਰਾਵਾਂ ਵਾਲੀ ਕੋਈ ਗੱਲ ਨਹੀਂ ਰਹੀ, ਭਰਾਵਾਂ ਨੂੰ ਪਿੱਛੇ ਛੱਡਦੇ ਹੋਏ ਇੱਕ ਗੈਰ ਜ਼ਿੰਮੇਵਾਰਾਨਾ ਔਰ ਗੈਰ ਜਿਹੜੀ ਹੈਗੀ ਆ ਪੰਜਾਬੀਆਂ ਵਾਲੀ ਇਹਨਾਂ ਨੇ ਅਣਹੋਣੀ ਕੀਤੀ ਆ। ਮੇਰੇ ਨਾਲ ਸਾਗਰ ਸਿੰਘ ਜੀ ਮੌਜੂਦ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਪੂਰਾ ਮਾਮਲਾ ਹੈ ਕੀ ਆ। ਸਾਗਰ ਸਿੰਘ ਜੀ, Aone Punjabi Tv ਦੇ ਸਟੂਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਮੈਂ Aone Punjabi Tv ਵਾਲੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸਟੂਡੀਓ ਤੇ ਬੁਲਾ ਕੇ ਆਪਣਾ ਦਰਦ ਅਤੇ ਆਪਣਾ ਦੁੱਖ ਕਹਿਣ ਦਾ ਮੈਨੂੰ ਮੌਕਾ ਦਿੱਤਾ।
ਸਾਗਰ ਸਿੰਘ ਜੀ, ਜੇ ਦੇਖਿਆ ਜਾਵੇ ਤਾਂ ਜਿਹੜਾ ਮਾਮਲਾ, ਜਿਹੜੇ ਭਰਾਵਾਂ ਦੇ ਭਰਾ ਕਹਿੰਦੇ ਹੁੰਦੇ ਆ, ਭਰਾਵਾਂ ਦੀਆਂ ਬਾਹਾਂ ਹੁੰਦੇ ਆ, ਪਰ ਤੁਹਾਡੇ ਵਾਲੇ ਮਾਮਲੇ ਦੇ ਵਿੱਚ ਜਿਹੜੇ ਹੈਗੇ ਆ ਭਰਾ, ਉਹ ਕਿਤੇ ਨਾ ਕਿਤੇ ਬਾਹਾਂ ਕੱਢਦੇ ਨਜ਼ਰ ਆ ਰਿਹਾ ਰੁਪਿੰਦਰ ਸਿੰਘ ਭੁੱਚਾ। ਪੂਰਾ ਮਾਮਲਾ ਕੀ ਆ?
ਪੂਰਾ ਮਾਮਲਾ ਇਹ ਹੈ ਜੀ, ਅਸੀਂ ਸ਼ੁਰੂ ਤੋਂ ਇਕੱਠੇ ਸੀ, ਇਕੱਠਿਆਂ ਕਾਰੋਬਾਰ ਕੀਤਾ, ਕਰਦੇ ਕਰਦੇ ਅਸੀਂ ਸ਼ੈਲਰ ਲਗਾਇਆ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਮੈਨੂੰ ਕਹਿਣ ਲੱਗਾ ਵੀ ਆਪਾਂ ਸ਼ੈਲਰ ਵੇਚਣਾ ਅਤੇ ਆਪਾਂ ਆਉਣ ਵਾਲਾ ਸਮਾਂ ਚੰਗਾ ਨਹੀਂ ਹੈ ਸ਼ੈਲਰ ਵਾਸਤੇ। ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਮੈਨੂੰ ਇੰਨਾ ਕੁ ਦੱਸ ਦੇ ਵੀ ਆਪਣੇ ਜ਼ਿੰਮੇ ਕੋਈ ਕਰਜ਼ਾ ਤਾਂ ਨਹੀਂ ਹੈ। ਇਹਨਾਂ ਨੇ ਜਦੋਂ ਇਹ ਗੱਲ ਆਖੀ ਵੀ ਆਪਣੇ ਜ਼ਿੰਮੇ ਕੋਈ ਕਰਜ਼ਾ ਨਹੀਂ ਅਤੇ ਆਪਾਂ ਕੋਲਡ ਸਟੋਰ ਲਾ ਲਾਂਗੇ, ਆਪਾਂ ਕੋਈ ਹੋਰ ਕਾਰੋਬਾਰ ਕਰ ਲਾਂਗੇ, ਮੈਂ ਕਿਹਾ ਮੈਂ ਸਹਿਮਤੀ ਦੇਤੀ ਵੀ ਚਲੋ ਠੀਕ ਆ, ਕੋਈ ਕਰਜ਼ਾ ਨਹੀਂ, ਫਿਰ ਜੋ ਕੰਮ ਹੋਰ ਕਰਨਾ ਕੋਈ ਆਪਾਂ ਉਹ ਕਰ ਲਾਂਗੇ। ਮੈਂ ਜੀ ਸਾਈਨ ਕਰਤੇ, ਸਹਿਮਤੀ ਨਾਲ ਅਸੀਂ ਸੈਲਰ ਵੇਚਤਾ। ਪਰ ਪਤਾ ਮੈਨੂੰ ਤਕਰੀਬਨ ਦਸ ਕੁ ਦਿਨ ਤੋਂ ਬਾਅਦ ਪਤਾ ਲੱਗਦਾ, ਜਦੋਂ ਮੈਂ ਬੈਠ ਕੇ ਇੱਕ ਦਿਨ ਗੱਲਬਾਤ ਕੀਤੀ ਕਿ ਆਪਾਂ ਸ਼ੈਲਰ ਵੇਚਿਆ ਅਤੇ ਆਪਣਾ ਪੈਸੇ ਦਾ ਹਿਸਾਬ ਕਿਤਾਬ ਆਪਾਂ ਦੇਖੀਏ, ਅਤੇ ਮੈਨੂੰ ਇਹਨੇ ਇੱਕਦਮ ਆਖਿਆ ਕਿ ਕਿਹੜਾ ਪੈਸਾ, ਮੇਰੇ ਕੋਲ ਕੋਈ ਪੈਸਾ ਨਹੀਂ ਹੈ। ਮੈਂ ਕਿਹਾ ਯਾਰ ਆਪਾਂ ਇੰਨੇ ਸਵਾ ਤਿੰਨ ਕਰੋੜ ਦਾ ਸ਼ੈਲਰ ਵੇਚਿਆ, ਇੱਕ ਸੀਜ਼ਨ ਆਪਾਂ ਇਕੱਲੇ ਨੇ ਲਾਇਆ ਅਤੇ ਪੈਸਾ ਤਾਂ ਆਪਾਂ ਬਹੁਤ ਵੱਟਿਆ। ਲਓ ਜੀ, ਬਸ ਉੱਥੋਂ ਤੋਂ ਡਿਸਪਿਊਟ ਸ਼ੁਰੂ ਹੋ ਗਿਆ। ਇਹਨੇ ਇੱਥੋਂ ਤੱਕ ਮਾਰ ਕੀਤੀ, ਸ਼ੈਲਰ ਦੇ ਪੈਸੇ ਤਾਂ ਜਿਹੜੇ ਵੇਚੇ ਉਹ ਖਾਣੇ ਸੀ, ਸਾਡੀਆਂ ਜ਼ਮੀਨਾਂ, ਠੀਕ ਹੈ, ਉਹ ਲਿਮਟਾਂ, ਉਹ ਸਰਕਾਰੀ ਕਰਜ਼ੇ, ਗੈਰ ਸਰਕਾਰੀ। ਮੇਰੀ ਮਿਸਜ ਹੈ ਮਨਜੀਤ ਕੌਰ, ਜੋ ਆਦਰਸ਼ ਸਕੂਲ ਦੇ ਵਿੱਚ ਪ੍ਰਿੰਸੀਪਲ ਪੋਸਟ 'ਤੇ ਕੰਮ ਕਰਦੇ ਸੀ, ਅਤੇ ਉਹਨਾਂ ਦੀ ਸਾਰੀ ਪੇ, ਉਹਨਾਂ ਦਾ ਸੋਨਾ, ਕੀ ਕੀ ਅਸੀਂ ਮਤਲਬ ਕੁਰਬਾਨੀਆਂ ਕੀਤੀਆਂ, ਸਾਰਾ ਕੁਛ ਸਾਡਾ ਉਹਦੇ ਵਿੱਚ ਚਲਾ ਗਿਆ। ਅਤੇ ਮੈਨੂੰ ਇਹ ਕਿਹਾ ਕਰੇ ਵੀ ਕੋਈ ਗੱਲ ਨਹੀਂ, ਆਪਾਂ ਮੈਂ ਤੁਹਾਨੂੰ ਬਾਅਦ 'ਚ ਬਣਾ ਦੂੰਗਾ ਯਾਰ, ਕੋਈ ਗੱਲ ਨਹੀਂ, ਜੇ ਬਥੇਰੇ ਪੈਸੇ ਆਪਾਂ ਨੂੰ ਬਚ ਜਾਣੇ ਆ। ਇਹਨੇ ਸਾਡਾ ਪੂਰਾ, ਜਾਣੀ ਸਾਡਾ ਕੀ, ਮੇਰੇ ਘਰ ਦੀ ਇਹਨੇ ਤਬਾਹੀ ਕਰ ਦਿੱਤੀ।
ਸਾਗਰ ਜੀ, ਜੇ ਗੱਲ ਕਰੀਏ ਤਾਂ ਰੁਪਿੰਦਰ ਜਿਹੜਾ ਪੁੱਛਿਆ, ਅਕਾਲੀ ਦਲ ਦੇ ਸਰਕਾਰ ਦੇ ਵਿੱਚ ਵੀ ਤੁਹਾਡੇ ਕਹਿਣ ਮੁਤਾਬਕ ਐਡੀਆਂ ਵੱਡੀਆਂ ਜਿਹੜੀਆਂ ਹੈਗੀਆਂ, ਜਿਵੇਂ ਤੁਹਾਡਾ ਕਹਿਣਾ, ਜਿਸ ਤਰ੍ਹਾਂ ਦੇ ਤੁਹਾਡੇ ਇਲਜ਼ਾਮ ਨੇ, ਕੀ ਉਹਨੂੰ ਕੋਈ ਪੋਲੀਟੀਕਲ ਸਪੋਰਟ ਆ ਜਿਹੜਾ ਇੰਨਾ ਪਾਵਰਫੁੱਲ ਬੰਦਾ ਉਹ ਸਾਰਾ ਕਿਸੇ ਦੀ ਨਾ ਕੋਈ ਸਰਕਾਰੀ ਦਰਬਾਰੇ ਤੁਸੀਂ ਪਹੁੰਚ ਕੀਤੀ ਆ? ਤੁਸੀਂ ਕਹਿ ਰਹੇ ਹੋ ਕਿ ਐਸਐਸਪੀ ਕੋਲ ਵੀ ਗਏ ਆ, ਡੀਐਸਪੀ ਕੋਲ ਵੀ ਗਏ ਆ, ਫਿਰ ਕਮੀ ਕਿੱਥੇ ਰਹਿ ਗਈ? ਤੁਹਾਨੂੰ ਇਨਸਾਫ ਕਿਉਂ ਨਹੀਂ ਮਿਲਿਆ? ਕਾਰਨ ਕੀ ਹੈ?
ਕਾਰਨ ਇਹੀ ਹੈ ਜੀ, ਐਸ ਐਸ ਪੀ ਸਾਹਿਬ ਦੇ ਅਸੀਂ ਪੇਸ਼ ਹੋਏ ਸੀ, ਉਦੋਂ ਤੋਂ ਲੈ ਕੇ ਮੈਂ ਐਪਲੀਕੇਸ਼ਨ ਥਾਂ ਥਾਂ 'ਤੇ ਦੇ ਕੇ ਇਨਸਾਫ ਦੀ ਮੰਗ ਕਰਦਾ ਰਿਹਾ, ਇਨਸਾਫ ਲਈ ਲੜਦਾ ਆ ਰਿਹਾ, ਠੀਕ ਹੈ। ਇਹ ਬੰਦਾ ਹਰ ਥਾਂ ਤੋਂ ਭੱਜਦਾ ਰਿਹਾ। ਬੇਸ਼ੱਕ ਉਹ ਸਾਡੀਆਂ ਪੰਚਾਇਤਾਂ ਸੀ, ਬੇਸ਼ੱਕ ਸਾਡੇ ਪਾਰਟੀ ਪੱਧਰ ਦਾ ਇਕੱਠ, ਜਿਵੇਂ ਪੱਤੋ ਵਾਲੇ ਭਾਰਤੀ ਜੀ, ਉਹਨਾਂ ਦੇ ਇਕੱਠ ਹੋਇਆ, ਠੀਕ ਹੈ, ਡੀ ਐਸ ਪੀ ਬੱਧਨੀ ਕਲਾਂ ਮਨਮੋਹਨ ਸਿੰਘ ਜੀ ਔਲਖ, ਉੱਥੇ ਸਾਡਾ ਇਕੱਠ ਹੋਇਆ, ਥਾਣਾ ਨਿਹਾਲ ਸਿੰਘ ਵਾਲਾ ਵਿਖੇ, ਪਰ ਇਹ ਬੰਦਾ ਕਿਸੇ ਗੱਲ ਤੇ ਨਹੀਂ ਆਇਆ। ਅਖੀਰ ਮੈਨੂੰ ਪਤਾ ਲੱਗਿਆ ਵੀ ਇਹਨੇ ਹੁਣ ਆਪਾਂ ਨੂੰ ਕੁਛ ਨਹੀਂ ਦੇਣਾ, ਇਹ ਸਾਰਾ ਕੁਛ ਖਾ ਗਿਆ ਤੇ ਆਪਣੇ ਕੋਲ ਕੋਈ ਹੱਲ ਨਹੀਂ। ਅਖੀਰ ਮੈਂ ਇੱਥੋਂ ਤੱਕ ਆ ਗਿਆ ਵੀ ਤੂੰ ਸਾਡੇ ਮੁਤਾਬਕ ਜਿੱਥੇ ਸਾਡੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਹੁੰ ਖਾ ਜਾ ਵੀ ਮੈਨੂੰ ਕੋਈ ਪੈਸਾ ਬਚਿਆ ਨਹੀਂ ਜਾਂ ਮੈਂ ਕੋਈ ਪੈਸਾ ਖਾਧਾ ਨਹੀਂ, ਤੇ ਅਸੀਂ ਜਿਹੜੇ ਆ ਸਾਰੇ ਕਰਜ਼ੇ ਜਿਹੜੇ ਆ ਅਸੀਂ ਆਪਦੀਆਂ ਜ਼ਮੀਨਾਂ ਵੇਚ ਕੇ ਲਾਹ ਦਿਆਂਗੇ ਤੇ ਅੱਜ ਤੋਂ ਬਾਅਦ ਆਪਣਾ ਕੋਈ ਲੈਣ ਦੇਣ।
ਸਾਗਰ ਜੀ, ਇੱਕ ਜਿਹੜੇ ਹੈਗਾ ਸੁਣਨ ਦੇ ਵਿੱਚ ਤੁਸੀਂ ਇਹ ਵੀ ਦੱਸਿਆ ਕਿ ਉੱਥੇ ਇੱਕ ਮਰਡਰ ਹੋਇਆ ਵਾ, ਇਹਦਾ ਮੱਛੀ ਫਾਰਮ ਸੀ, ਮੱਛੀ ਫਾਰਮ ਦੇ ਰੁਪਿੰਦਰ ਸਿੰਘ ਪੁੱਚੇ ਦਾ ਜਿਹੜਾ ਮੱਛੀ ਫਾਰਮ ਸੀ ਉਹਦੇ ਉੱਪਰ ਜਿਹੜਾ ਇੱਕ ਮਰਡਰ ਹੋਇਆ ਸੀ ਕਿਸੇ ਜਿਹੜਾ ਹੈਗਾ ਬਲੌਰ ਸਿੰਘ ਦਾ ਨਾਮ ਦਾ ਕੋਈ ਪਿੰਡ ਦਾ ਹੀ ਬੰਦਾ ਸੀ, ਰਣਸੀਂਹ ਕਲਾਂ ਦਾ। ਉਹਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਜਿਹੜੀ ਇਸ ਬੰਦੇ ਨੇ ਸਾਜ਼ਿਸ਼ ਮਿਕਸਅਪ ਹੋ ਕੇ ਮੇਰੇ ਤੇ ਜਿਹੜਾ ਹੈਗਾ ਉਹ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਕਤਲ ਦਾ, ਉਹ ਕੀ ਮਾਮਲਾ ਸੀ, ਕੀ ਕਾਰਨ ਸੀ?
ਮਾਮਲਾ ਇਹ ਸੀ ਜੀ, ਮੈਂ ਇਸ ਗੱਲੋਂ ਹੈਰਾਨ ਆ, ਇਹਨੇ ਮੇਰੇ ਨਾਲ ਜਦੋਂ ਵੀ ਕਿਤੇ ਥੋੜ੍ਹੀ ਬਹੁਤੀ ਲੜਾਈ ਕਰਦਾ ਉਹਦੇ ਸਬੂਤ ਮੇਰੇ ਕੋਲੇ ਪਏ ਆ, ਉਹ ਮੋਬਾਈਲ ਪਿਆ, ਠੀਕ ਹੈ, ਉਹਨਾਂ 'ਚ ਸਾਰੇ ਸਬੂਤ ਹੈ ਪੈਸੇ ਟਕੇ ਦੇ, ਉਹ ਤਾਂ ਇੱਕ ਅਲੱਗ ਰਹਿ ਗਿਆ। ਇਹਨੂੰ ਸਬਰ ਨਹੀਂ ਆਇਆ, ਇਹ ਇਹ ਅਸਲ 'ਚ ਮੈਨੂੰ ਖਤਮ ਕਰਨਾ ਚਾਹੁੰਦਾ ਸੀ ਕਿਸੇ ਤਰੀਕੇ ਨਾਲ। ਅਖੀਰ ਇਹਦੇ ਜਿਹੜਾ ਪਲਾਟ 'ਤੇ ਇੱਕ ਜੋ ਬੰਦਾ ਸਾਡੇ ਪਿੰਡ ਦਾ ਹੈ, ਉਹਨੇ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਸਾਡੇ ਘਰ ਲਗਾਏ, ਇੱਕ ਸ਼ਰੀਫ ਇਨਸਾਨ। ਉਸ ਤੋਂ ਬਾਅਦ ਇਹਨੇ ਖੇਤ ਆਪਦੇ ਉਹ ਫਾਰਮ 'ਤੇ ਰੱਖ ਲਿਆ। ਉੱਥੇ ਕੀ ਵਾਪਰਦਾ, ਅਚਾਨਕ ਇੱਕ ਦਿਨ ਪਤਾ ਲੱਗਦਾ ਵੀ ਉਹਦਾ ਮਰਡਰ ਹੋ ਜਾਂਦਾ। ਅਤੇ ਮੈਨੂੰ ਆਸੇ ਪਾਸੇ ਫੋਨ ਆਉਂਦੇ ਆ ਵੀ ਤੇਰਾ ਜਿਹੜਾ ਨਾਂ ਉੱਥੇ ਲੈ ਰਹੇ ਆ ਅਤੇ ਤੂੰ ਆਪਦਾ ਪੜਤਾਲ ਕਰ। ਮੈਂ ਸਰਪੰਚ ਸਾਹਿਬ ਨੂੰ ਫੋਨ ਲਾਇਆ, ਉੱਥੇ ਪਤਾ ਚੱਲਿਆ ਕਿ ਜਿੱਥੋਂ ਉਸ ਬੰਦੇ ਦਾ ਮਰਡਰ ਕੀਤਾ ਉਹ ਇੱਕ ਇੱਦਾਂ ਦਾ ਟਾਈਮ ਸਿਲੈਕਟ ਕੀਤਾ ਗਿਆ ਜਿੱਦੇ ਮੀਂਹ ਹਨੇਰੀ ਝੱਖੜ ਝੋਲਾ ਚੱਲਦਾ ਸੀ, ਲਾਈਟ ਨਹੀਂ ਸੀ ਅਤੇ ਆਵਾਜਾਈ ਬੰਦ ਸੀ। ਉਹਦੇ ਕੋਲੇ ਛਾਣਬੀਣ ਹੋਈ, ਸਾਡੇ ਕੋਲੇ ਉਹਦੀਆਂ ਵੀਡੀਓਜ਼ ਹੁਣ ਵੀ ਪਈਆਂ ਨੇ, ਫੋਟੋ। ਉਹਦੇ ਕੋਲੇ ਇੱਕ ਵੱਡਾ ਪੇਚਕਸ, ਇੱਕ ਹਥੌੜਾ ਅਤੇ ਉਹਦੀਆਂ ਜਿਹੜੀਆਂ ਬਾਹਾਂ ਬੁਰੀ ਤਰ੍ਹਾਂ ਤੋੜੀਆਂ ਗਈਆਂ। ਡਾਇਰੈਕਟ ਉਹ ਇੱਕ ਮਰਡਰ ਹੋਇਆ, ਕੋਈ ਸ਼ੱਕ ਨਹੀਂ। ਸਾਰਾ ਪਿੰਡ ਇਕੱਠਾ ਸੀ, ਸਾਰੇ ਪਿੰਡ ਨੇ ਦੇਖਿਆ, ਬਹੁਤ ਚੰਗੀ ਤਰ੍ਹਾਂ ਦੇਖਿਆ।
ਸਰ ਜੀ, ਤੁਸੀਂ ਜਿਹੜੇ ਹੈਗੇ ਆ ਐਡੇ ਵੱਡੇ ਇਲਜ਼ਾਮ ਲਾਉਂਦੇ ਹੋ, ਮੈਂ ਰੁਪਿੰਦਰ ਪੁੱਚਾ ਜੀ ਨਾਲ ਗੱਲ ਕਰਦਾ ਵਾਂ। ਰੁਪਿੰਦਰ ਪੁੱਚਾ ਜੀ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ, ਮੈਂ ਉਹਨਾਂ ਤੋਂ ਵੀ ਇਹ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਲੈਣਾ ਕਿ ਉਹਨਾਂ ਦਾ ਜਿਹੜੇ ਇਲਜ਼ਾਮ ਹੈ ਕਿੰਨੇ ਕੁ ਤੁਹਾਡੇ ਸਹੀ ਆ, ਕਿੰਨੇ ਕੁ ਤੁਹਾਡੇ ਸੱਚ ਆ। ਮੈਂ ਲਾਈਵ ਜਿਹੜੇ ਹੈਗਾ ਰੁਪਿੰਦਰ ਪੁੱਚਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਕਿ ਉਹਨਾਂ ਦਾ ਇਸ ਤੇ ਕੀ ਰਿਐਕਸ਼ਨ ਆ।
ਬਿਲਕੁਲ
ਰੁਪਿੰ ਰੁਪਿੰਦਰ ਪੁੱਚਾ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਸਤਪਾਲ ਭਾਗੀ ਕੇ Aone Punjabi T V studio ਤੋਂ ਗੱਲ ਕਰ ਰਿਹਾ ਜੀ, ਪਟਿਆਲੇ ਤੋਂ।
ਹਾਂਜੀ।
ਹੋਰ ਸਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਸਰ ਜੀ, ਇੱਕ ਤੁਹਾਡਾ ਡਿਸਪਿਊਟ ਹੈ ਜਿਹੜਾ ਸਾਗਰ ਸਿੰਘ ਨਾਲ ਚੱਲਦਾ ਵਾ, ਸਟੂਡੀਓ ਤੋਂ ਮੈਂ ਬੈਠਾ ਵਾਂ, ਲਾਈਵ ਚੱਲਦਾ ਪਿਆ। ਜਿਹੜੇ ਸਾਗਰ ਸਿੰਘ ਨੇ ਇਲਜ਼ਾਮ ਲਾਏ ਆ ਜੀ ਤੁਹਾਡੇ ਦੇ ਉੱਪਰ ਕਿ ਉਹਨਾਂ ਦਾ ਜਿਹੜਾ
ਇਸ ਬਾਰੇ ਮੈਂ ਕੁਛ ਨਹੀਂ ਕਹਿਣਾ
ਜੀ। ਸੋ ਦੇਖਿਆ ਦੋਸਤੋ, ਜਿਹੜੀ ਗੱਲ ਹੈਗੀ ਆ ਸੱਚਾਈ ਆ ਕਿ ਰੁਪਿੰਦਰ ਪੁੱਚਾ ਜੀ ਨੇ ਲਾਈਵ ਦੇ ਵਿੱਚ ਜਿਹੜਾ ਹੈਗਾ ਫੋਨ ਕੱਟ ਦਿੱਤਾ ਔਰ ਸੱਚਾਈ ਬੋਲਣ ਤੋਂ, ਆਪਣਾ ਪੱਖ ਰੱਖਣ ਤੋਂ ਬਿਲਕੁਲ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ। ਇੱਥੋਂ ਸਾਨੂੰ ਇਹਨਾਂ ਦੀ ਮਨਸਾ ਤੋਂ ਪਤਾ ਲੱਗਦਾ ਕਿ ਰੁਪਿੰਦਰ ਪੁੱਚਾ ਜੀ ਇਸ ਮਾਮਲੇ ਦੇ ਵਿੱਚ ਕਿੰਨਾ ਕੁ ਸੰਜੀਦਾ ਨੇ, ਪੁਲਿਸ ਪ੍ਰਸ਼ਾਸਨ ਇਸ ਮਾਮਲੇ 'ਚ ਕਿੰਨਾ ਕੁ ਸੰਜੀਦਾ। ਉਹਨਾਂ ਨੇ ਗੱਲ ਕਰਨ ਵੀ ਮੁਨਾਸਬ ਨਹੀਂ ਸਮਝੀ। ਸੋ ਭੱਜਦਾ ਤਾਂ ਉਹ ਬੰਦਾ ਹੁੰਦਾ ਜਿਹਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ, ਦੂਸਰੇ ਬੰਦੇ ਨਹੀਂ ਭੱਜਦੇ ਹੁੰਦੇ। ਜਿਹੜੀ ਸੱਚਾਈ ਆ, ਸੱਚਾਈ ਫੇਸ ਕਰਨ ਦਾ ਔਰ ਸੱਚਾਈ ਪੇਸ਼ ਕਰਨ ਦਾ ਜਿਹੜਾ ਹੈਗਾ ਵਾ ਉਹ ਮੌਕਾ ਉਹ ਸਭ ਨੂੰ ਦੇਣਾ ਚਾਹੀਦਾ। ਤੇ ਮੇਰੇ ਨਾਲ ਸਾਗਰ ਜੀ ਆ, ਕਿਉਂਕਿ ਸਾਨੂੰ ਇਹ ਪਤਾ, ਇੱਥੋਂ ਸਾਫ਼ ਪਤਾ ਲੱਗਦਾ, ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗਦਾ ਕਿ ਉਹ ਕਿੰਨੇ ਕੁ ਸਿੰਸੀਅਰ ਨੇ ਜਵਾਬ ਦੇਣ ਤੇ। ਇਸ ਕਰਕੇ ਸੋ ਸਾਗਰ ਜੀ, ਜਿਵੇਂ ਦੇਖਿਆ ਕਿ ਆਪਾਂ ਉਹ ਆਪਣੀ ਗੱਲਬਾਤ ਕਰਨ ਤੋਂ ਭੱਜ ਗਏ ਨੇ। ਜਿਹੜਾ ਹੈਗਾ ਤੁਸੀਂ ਪੁਲਿਸ ਦੇ ਐਫ ਆਈ ਆਰ ਵੀ ਹੋਈ ਆ ਦੋ ਹਜ਼ਾਰ ਵੀਹ ਦੇ ਵਿੱਚ ਇੱਕ, ਜਿਹੜੀ ਹੈਗੀ ਆ ਤੁਹਾਡੀ ਮਿਸਿਜ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਆ, ਗਾਲੀ ਗਲੋਚ ਕੀਤਾ, ਪਰ ਮਾਮਲਾ ਜਿਉਂ ਦਾ ਤਿਉਂ ਆ। ਕੀ ਚੱਕਰ ਆ, ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ, ਗੱਲ ਕਿੱਥੇ ਅੜ ਗਈ ਆ?
ਗੱਲ ਇਕੱਲੇ ਪਰਚਿਆਂ ਤੱਕ ਸੀਮਤ ਨਹੀਂ। ਅਸੀਂ ਐਸ ਐਚ ਓ ਸਾਹਿਬ ਨੂੰ ਉਹ ਵੀਡੀਓ ਵੀ ਦਿੱਤੀਆਂ ਜਿਨ੍ਹਾਂ ਦੇ ਵਿੱਚ ਇੱਕ ਜਿਹੜੀ ਮੇਰੇ ਘਰੋਂ ਹੈ, ਇਸ ਮਨਜੀਤ ਕੌਰ ਦਾ ਅੰਮ੍ਰਿਤ ਛਕਿਆ ਹੋਇਆ ਹੈ। ਪ੍ਰਧਾਨ ਜੀ ਬੈਠੇ ਨੇ, ਮੈਂ ਜਦੋਂ ਆਪਦੀ ਕੰਧ ਬਾਰੇ ਇਹਨਾਂ ਨੂੰ ਸੱਦਿਆ, ਦਿਖਾਇਆ ਤੇ ਮੇਰੇ ਮਿਸੇਜ ਨਾਲ ਸੀ। ਦੇਖੋ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲ ਸਭ ਬੋਲੇ, ਗਾਲਾਂ ਕੱਢੀਆਂ ਔਰ ਮੇਰੀ ਮਿਸੇਜ ਨੂੰ ਉਹਨੇ ਉਹ ਝੱਗਾ ਚੱਕਦਾ। ਅਸੀਂ ਉਹ ਵੀਡੀਓ ਜਿਹੜੀ ਆ ਸਾਡੇ ਕੋਲੇ, ਉਹ ਅਸੀਂ ਐਸ ਐਚ ਓ ਸਾਹਿਬ ਨੂੰ ਬਕਾਇਦਾ ਪੇਸ਼ ਕੀਤੀ ਵੀ ਇਹ ਇੱਕ ਸਿਆਣੇ ਬੰਦੇ ਜਿਹੜੇ ਮੌਕਾ ਦੇਖਣ ਗਏ ਆ, ਅਸੀਂ ਕੁਛ ਆਖਿਆ ਨਹੀਂ, ਅਸੀਂ ਆਪਦੇ ਘਰ ਦੀ ਸਥਿਤੀ ਦੇਖ ਰਹੇ ਆ। ਇੱਟ ਚੱਕ ਕੇ ਇਹਨਾਂ ਦੇ ਮਾਰਨੀ ਸੀ, ਉਹ ਵੀ ਵੀਡੀਓ ਦੇ ਵਿੱਚ ਹੈ। ਇਹਨਾਂ ਨੂੰ ਝੱਗਾ ਚੱਕਦਾ, ਉਹ ਵੀ ਐਸ ਐਚ ਓ ਸਾਹਿਬ ਨੇ ਬਕਾਇਦਾ ਦੇਖਿਆ। ਕੱਲੀ ਇੱਥੋਂ ਤੱਕ ਨਹੀਂ, ਪੋਲੀਟੀਕਲ ਜਿਹੜੀ ਹੈਗੀ ਆ, ਆਪਾਂ ਤੁਸੀਂ ਗੱਲ ਕੀਤੀ ਸੀ।
ਨਹੀਂ, ਤੁਸੀਂ ਇਹਨੂੰ ਪੋਲੀਟੀਕਲ ਵੈਂਡੇਟਾ ਕਹਿੰਦੇ ਹੋ? ਕੋਈ ਪੋਲੀਟੀਕਲ ਤਾਕਤ ਆ, ਕੋਈ ਪੋਲੀਟੀਕਲ ਜਿਹੜਾ ਲੀਡਰ ਹੈ ਇਹਦੇ ਸਪੋਰਟ ਕਰ ਰਿਹਾ ਕਿ ਇਹਨਾਂ ਬੰਦਾ ਜਿਹੜਾ ਹੈਗਾ ਵਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਤੱਕ ਕੋਈ ਵੀ ਦੇਖੋ ਇਸ ਉਹਨਾਂ ਦੀ ਗੱਲਬਾਤ ਤੋਂ ਵੀ, ਰੁਪਿੰਦਰ ਪੁੱਚਾ ਜੀ ਦੀ ਗੱਲਬਾਤ ਤੋਂ ਵੀ ਪਤਾ ਲੱਗਦਾ ਪਿਆ, ਕੋਰਟ ਦੇ ਵਿੱਚ ਮਾਮਲਾ ਪੈਂਡਿੰਗ ਹੋਣ ਦੇ ਵੀ ਬਾਵਜੂਦ ਵੀ ਉਸ ਬੰਦੇ ਨੇ ਕੋਰਟ ਦੇ ਹੁਕਮਾਂ ਤੇ ਵੀ ਹੁਕਮ ਅਦੂਲੀ ਕੀਤੀ ਆ। ਆਮ ਬੰਦਾ ਤਾਂ ਇੱਕ ਵੱਖਰੀ ਗੱਲ ਆ, ਆਮ ਬੰਦੇ ਨੂੰ ਤਾਂ ਜਿਹੜਾ ਹੈਗਾ ਮਿਸਯੂਜ਼ ਕਰਨਾ ਬੜਾ ਸੌਖਾ ਹੋ ਜਾਂਦਾ। ਕੋਰਟ ਦੇ ਹੁਕਮਾਂ ਦੀ ਵੀ ਹੁਕਮ ਅਦੂਲੀ ਕਰਕੇ ਬੰਦਾ ਐਡਾ ਪਾਵਰਫੁੱਲ ਹੋ ਗਿਆ। ਕੌਣ ਨੇ ਉਹ ਲੋਕ? ਨਾਮ ਲਿਓ ਖੁੱਲ੍ਹ ਕੇ ਤੁਸੀਂ, ਕੋਈ ਗੱਲ ਨਹੀਂ। ਜੇ ਉਹਦੇ ਕੋਈ ਪੋਲੀਟੀਕਲ ਬੰਦੇ ਆ ਤੇ ਤੁਸੀਂ ਨਾਮ ਲਿਓ, ਜੱਗ ਜ਼ਾਹਰ ਕਰੋ ਗੱਲਾਂ ਨੂੰ, ਹੁਣ ਜੱਗ ਜ਼ਾਹਰ ਕਰੋ, ਉਹਨਾਂ ਸੱਚਾਈ ਲੋਕਾਂ ਨੂੰ ਦਿਖਣੀ ਚਾਹੀਦੀ ਆ, ਸਾਹਮਣੇ ਹੋਣੀ ਚਾਹੀਦੀ ਆ।
ਦੇਖੋ ਜੀ, ਮੈਨੂੰ ਮੈਂ ਛੇ ਸੱਤ ਸਾਲ ਤੋਂ ਇਹ ਜੰਗ ਲੜ ਰਿਹਾ।
ਦੋ ਤਿੰਨ ਜਾਣੇ ਆ, ਇੱਕ ਤਾਂ ਸਾਡਾ ਰਣਜੀਤ ਬਾਬਾ ਜੀ ਪੱਤਰਕਾਰ, ਮੈਂ ਉਹਨਾਂ ਨੂੰ ਪਹਿਲਾਂ ਵੀ ਆਖਿਆ ਸੀ ਵੀ ਤੁਸੀਂ ਇਸ ਮਾਮਲੇ ਨੂੰ ਜੇ ਸੁਲਝਾਉਣਾ ਉਸ ਢੰਗ ਨਾਲ ਸੁਲਝਾਓ, ਇਹਨੂੰ ਤੁਸੀਂ ਗਲਤ ਉਂਗਲ ਜਾਂ ਗਲਤ ਕੋਈ ਚੱਕ ਨਾ ਦਿਓ ਜਿਹਦਾ ਸਾਡਾ ਪਰਿਵਾਰਕ ਨੁਕਸਾਨ ਹੋ ਰਿਹਾ। ਠੀਕ ਹੈ, ਉਹ ਅਪਰੋਚ ਕਰਦਾ ਜਿੱਥੇ ਕਿਤੇ ਵੀ ਹੈ, ਉਹ ਪੋਲੀਟੀਕਲ ਸਾਇੰਸ, ਇਹ ਦੋ ਤਿੰਨ ਬੰਦੇ ਆ, ਇਹ ਪੋਲੀਟੀਕਲ ਜਿਹੜਾ ਵਰਤਦੇ ਆ ਨਾ, ਇੰਨੀ ਪਾਵਰ ਵਰਤ ਰਹੇ ਆ। ਮੈਂ ਤੁਹਾਨੂੰ ਇਸ ਪਾਵਰ ਦੀ ਇੱਕ ਤਾਜ਼ਾ ਘਟਨਾ ਸੁਣਾਉਣਾ। ਸਾਨੂੰ ਐਸ ਐਚ ਓ ਸਾਹਿਬ ਨੇ ਬੁਲਾਇਆ ਇਸ ਮੈਟਰ ਦੇ, ਘਰ ਦੇ ਮੈਟਰ ਦੇ ਬਾਰੇ ਵਿੱਚ ਵੀ ਆਪਾਂ ਤੁਹਾਡਾ ਕੋਈ ਸੋਲਵ ਕਰੀਏ। ਬੁਲਾਇਆ ਤਾਂ ਕਈ ਵਾਰੀ ਹੈ, ਚਲੋ ਇੱਕ ਦਿਨ ਦੀ ਮੈਂ ਤੁਹਾਨੂੰ ਗੱਲ ਦੱਸਦਾ। ਉੱਥੇ ਜਦੋਂ ਅਸੀਂ ਜਾਂਦੇ ਹਾਂ, ਸਾਡਾ ਚਾਚਾ ਜਿਹਨਾਂ ਦਾ ਮਕਾਨ ਮੇਰੇ ਵਾਂਗੂ ਨਸ਼ਟ ਕੀਤਾ, ਉਹ ਪਰਿਵਾਰ ਸੀ, ਅਸੀਂ ਸੀ, ਪਿੰਡ ਦੀ ਪੰਚਾਇਤ, ਮੌਜੂਦਾ ਸਰਪੰਚ। ਉੱਥੇ ਅਸੀਂ ਥੋੜ੍ਹਾ ਲੇਟ ਸੀ। ਇੱਕ ਇਸ ਬੰਦੇ ਨੇ ਕੀ ਕੀਤਾ, ਆਪਦਾ ਜਿਹੜਾ ਠੇਕੇਦਾਰ ਹੈ ਉਹਨੂੰ ਇੱਕ ਮਤਲਬ ਇੱਕ ਉਂਗਲ ਲਾ ਕੇ ਕਹਿ ਲਓ ਜਾਂ ਚੱਕ ਦੇ ਕੇ ਥਾਣੇ ਦੇ ਵਿੱਚ, ਬਹੁਤ ਵੱਡੀ ਗੱਲ ਬੋਲਣ ਜਾ ਰਿਹਾ ਮੈਂ ਐਡਮਿਨਿਸਟ੍ਰੇਸ਼ਨ ਤੇ, ਥਾਣੇ ਦੇ ਵਿੱਚ ਔਰ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਉਹ ਇੱਕ ਰਿੰਕੂ ਨਾਂ ਦਾ ਠੇਕੇਦਾਰ ਉਹ ਸਰਪੰਚ ਸਾਹਿਬ ਨੂੰ ਕਹਿ ਰਿਹਾ ਵੀ ਸਰਪੰਚ ਮੇਰਾ ਸੁਨੇਹਾ ਦੇ ਦੇ, ਮੈਂ ਉਹਨਾਂ ਦੋਨਾਂ ਬੰਦਿਆਂ ਦੀਆਂ ਧੌਣਾਂ ਵੱਢ ਕੇ ਸਿੱਟ ਦੇਣੀਆਂ, ਮੈਂ ਜੋ ਕੁਛ ਹੋਊ ਮੈਂ ਭੁਗਤ ਲਊ, ਮੈਂ ਕੁਛ ਕਰਾਂ ਧੌਣਾ ਵੱਢਾਂ ਕੱਟਾਂ, ਤੁਸੀਂ ਜਿੰਨਾ ਜ਼ੋਰ ਲੱਗਦਾ ਲਾ ਲਓ। ਸਰਪੰਚ ਸਾਹਿਬ ਨੇ ਇਹ ਗੱਲ ਆਖੀ ਵੀ ਵੇਖ ਮੇਰਾ ਇਹ ਕੰਮ ਨਹੀਂ, ਮੈਂ ਇਹੋ ਜਿਹੇ ਸੁਨੇਹੇ ਦੇਣ ਵਾਸਤੇ ਨਹੀਂ, ਬੰਦੇ ਉੱਧਰ ਫਿਰਦੇ ਆ, ਤੇਰੀ ਹਿੰਮਤ ਆ ਤੂੰ ਧੌਣਾ ਵੱਢ ਦੇ, ਲਾਹ ਦੇ, ਜੋ ਮਰਜ਼ੀ ਕਰ। ਪਰ ਤੁਸੀਂ ਵੇਖੋ ਕਿੱਡੀ ਸਾਨੂੰ ਥਾਣਿਆਂ ਦੇ ਵਿੱਚ ਥ੍ਰੈਟ ਆਈ ਜਾਂਦੇ, ਬਾਹਰ ਸਾਡਾ ਕੀ ਹਾਲ ਹੁੰਦਾ ਹੋਊਗਾ।
ਸਾਗਰ ਜੀ, ਸਾਗਰ ਜੀ, ਜੇ ਤੁਹਾਡਾ ਤੁਹਾਡਾ
ਪੋਲੀਟੀਕਲ ਜਿਹੜੀ ਅਪਰੋਚ ਹੈ, ਜਿੱਥੇ ਕਿਤੇ ਆਪਾਂ ਗੱਲ ਕਰੀਏ, ਆਖਰ ਜੇ ਉਹਨਾਂ ਨੂੰ ਕੋਈ ਸਹਿ ਹੈ, ਉਹਨਾਂ ਦੀ ਪਿੱਠ ਤੇ ਹੈ, ਚਾਹੇ ਕੋਈ ਐਮ ਐਲ ਏ ਪਾਵਰ ਕੰਮ ਕਰਦੀ ਹੈ, ਚਾਹੇ ਕੋਈ ਹੋਰ ਪਾਵਰ ਕੰਮ ਕਰਦੀ ਹੈ, ਇਹ ਵੀ ਸਾਹਮਣੇ ਆਜੂ ਸਾਰਾ ਕੁਝ।
ਸਾਗਰ ਜੀ ਸਾਗਰ ਜੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਸੀਂ ਬੋਲਣ 'ਚ ਸੰਕੋਚ ਕਰਦੇ ਆ। ਕੋਈ ਵੀ ਬੰਦਾ, ਚਾਹੇ ਉਹ ਪੋਲੀਟੀਕਲ ਆ, ਚਾਹੇ ਉਹ ਕੋਈ ਵਿਅਕਤੀ ਪ੍ਰੈਸ ਨਾਲ ਜੁੜਿਆ ਹੋਇਆ, ਚਾਹੇ ਕਿੰਨਾ ਵੀ ਪਾਵਰਫੁੱਲ ਕਿਉਂ ਨਾ ਹੋਵੇ, ਲੋਕਾਂ ਦੇ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਜੀ।
ਨਹੀਂ
ਕਾਰਨ ਕੀ ਆ, ਕਿੱਥੋਂ ਗੱਲ ਬਣਦੀ ਆ ਔਰ ਕਿੱਥੇ ਤੱਕ ਇਹ ਜਿਹੜੀ ਹੈਗੀ ਆ, ਤੁਸੀਂ ਖੁੱਲ੍ਹ ਕੇ ਨਾਮ ਲਓ ਜੀ।
ਨਹੀਂ ਨਹੀਂ ਮੈਂ ਤਾਂ ਤੁਹਾਡੇ ਕੋਲ ਦੱਸ ਰਿਹਾ ਨਾ, ਠੀਕ ਹੈ। ਰਣਜੀਤ ਬਾਬਾ ਜੀ ਹਿੰਮਤਪੁਰਾ, ਇਹ ਜਦੋਂ ਵੀ ਅਸੀਂ ਇਹਨੂੰ ਦੇਖਦੇ ਆ, ਇਹ ਐਮ ਐਲ ਏ ਸਾਹਿਬ ਦੇ ਸਿਰਹਾਣੇ ਬੈਠਾ ਹੁੰਦਾ। ਜਦੋਂ ਵੀ ਅਸੀਂ ਦੇਖਦੇ ਹਾਂ ਐਮ ਐਲ ਏ ਸਿਰਹਾਣੇ, ਮੈਂ ਅੰਦਰੂਨੀ ਤੌਰ ਤੇ ਪਤਾ ਕੀਤਾ ਵੀ ਯਾਰ ਅਸੀਂ ਤਾਂ ਇਸ ਪਾਰਟੀ ਦੇ ਵਿੱਚ ਹੈ, ਮਿਸਿਜ ਮੇਰੀ ਹਲਕਾ ਕੋਆਰਡੀਨੇਟਰ ਹੈ, ਇੰਨਾ ਅਸੀਂ ਪਾਰਟੀ ਵਾਸਤੇ ਕੰਮ ਕੀਤਾ, ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਸਾਨੂੰ ਵੀ ਪਹਿਲਾਂ ਸਮਝ ਨਹੀਂ ਸੀ ਆ ਰਹੀ, ਸਾਨੂੰ ਬਾਅਦ ਚ ਪਤਾ ਲੱਗਦਾ ਵੀ ਇਹ ਦੋ ਤਿੰਨ ਲੋਕ ਆ ਜਿਹੜੇ ਇਹੀ ਕੋਈ ਕੰਮ ਨਹੀਂ ਕਰਨ ਦੇ ਰਹੇ, ਨਾ ਇੰਸਪੈਕਟਰ ਸਾਹਿਬ ਨੂੰ ਉਹਨਾਂ ਦਾ ਠੀਕ ਰੋਲ ਨਿਭਾਉਣ ਦੇ ਰਹੇ ਆ, ਤੇ ਨਹੀਂ ਤਾਂ ਅੱਜ ਨੂੰ ਕਾਰਵਾਈ ਹੋ ਕੇ ਜਦੋਂ ਕਹਿ ਹੀ ਦਿੱਤਾ ਇੱਕ ਵੱਡੇ ਇਕੱਠ ਦੇ ਵਿੱਚ ਐਸ ਐਚ ਓ ਸਾਹਿਬ ਨੇ ਕਿ ਉਹ ਬੰਦਾ ਸੌ ਪਰਸੈਂਟ ਦੋਸ਼ੀ ਹੈ। ਮੈਨੂੰ ਜਦੋਂ ਪਤਾ ਲੱਗਿਆ ਕਿ ਇਹ ਕਾਰਵਾਈ ਠੀਕ ਨਹੀਂ ਹੋਣੀ, ਫਿਰ ਮੈਂ ਇੱਥੋਂ ਤੱਕ ਕਿਹਾ ਚੇਅਰਮੈਨ ਦੇ ਸਾਹਮਣੇ, ਉੱਥੇ ਸਾਡਾ ਇੱਕ ਮੀਟਿੰਗ ਹੋਈ, ਮੈਂ ਕਿਹਾ ਐਸ ਐਚ ਓ ਸਾਹਿਬ ਜੇ ਠੀਕ ਤੁਹਾਡੀ ਵੀ ਕਿਤੇ ਬੇਬਸਾ, ਤੁਹਾਡੀ ਮਜਬੂਰੀ ਹੈ, ਤੇ ਜੇ ਠੀਕ ਸਾਨੂੰ ਇਨਸਾਫ ਨਹੀਂ ਮਿਲ ਸਕਦਾ, ਘੱਟੋ ਘੱਟ ਇੰਨਾ ਤਾਂ ਤੁਸੀਂ ਕਰੋ ਵੀ ਦੋਸ਼ੀ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਾ ਕੇ ਸਹੁੰ ਹੀ ਖਵਾ ਦਿਓ ਵੀ ਮੈਂ ਇਹਨਾਂ ਦੇ ਘਰ ਦਾ ਨੁਕਸਾਨ ਨਹੀਂ ਕੀਤਾ, ਜਾਂ ਅੱਜ ਤੱਕ ਜੋ ਮੈਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਕੀਤਾ ਉਹ ਮੈਂ ਨਹੀਂ ਕੀਤਾ, ਉਹ ਸਹੁੰ ਖਾ ਜੇ ਤੇ ਸਾਡੇ ਵੱਲੋਂ ਇਹ ਬਰੀ ਆ, ਸਾਡਾ ਇਹਦੇ ਨਾਲ ਕੋਈ ਝਗੜਾ।
ਸੋ ਦੋਸਤੋ, ਜੇ ਦੇਖਿਆ ਤੁਸੀਂ ਕਿ ਜਿਹੜੀ ਇਹਨਾਂ ਦਾ ਜਿਹੜੇ ਭਰਾਵਾਂ ਦਾ ਡਿਸਪਿਊਟ ਆ ਉਹ ਕਿਸ ਹੱਦ ਤੱਕ ਜਿਹੜਾ ਹੈਗਾ ਪਹੁੰਚ ਚੁੱਕਿਆ। ਅਸੀਂ ਕੋਸ਼ਿਸ਼ ਕੀਤੀ ਸੀ ਜਿਨ੍ਹਾਂ ਤੇ ਸਾਗਰਜੀਤ ਸਿੰਘ ਵੱਲੋਂ ਰੁਪਿੰਦਰ ਭੁੱਚਾ ਜੀ ਤੇ ਜਿਹੜੇ ਇਲਜ਼ਾਮ ਲਾਏ ਗਏ ਨੇ, ਬੜੇ ਸੰਗੀਨ ਇਲਜ਼ਾਮ ਨੇ। ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਉਹਦੇ ਪਿੱਛੇ ਲੋਕ ਨੇ ਉਹ ਬੜੇ ਪਾਵਰਫੁੱਲ ਨੇ, ਪੋਲੀਟੀਕਲ ਲੋਕ ਨੇ। ਔਰ ਜਿਹੜਾ ਹੈਗਾ ਪੁਲਿਸ ਆ, ਪ੍ਰਸ਼ਾਸਨ ਆ, ਉਹ ਵੀ ਬਿਲਕੁਲ ਇਹਨਾਂ ਨੂੰ ਕੋਈ ਨਿਆਂ ਨਹੀਂ ਦੇ ਰਿਹਾ। ਬੜੀਆਂ ਜਿਹੜੀਆਂ ਹੈਗੀਆਂ ਬੜੀ ਚਾਰਾਜੋਈ ਕੀਤੀ, ਘਰ ਦਾ ਜਿਹੜਾ ਹੈਗਾ ਬਿਲਕੁਲ ਇਹਨਾਂ ਦਾ ਡੈਮੇਜ ਹੋ ਚੁੱਕਿਆ ਵਾ। ਔਰ ਜਿਹੜੇ ਇਹਨਾਂ ਦੇ ਜ਼ਮੀਨ ਆ, ਪੈਲੀ ਆ, ਜੋ ਵੀ ਪ੍ਰਾਪਰਟੀ ਆ, ਇਹਨਾਂ ਦਾ ਕਹਿਣਾ ਕਿ ਬਿਲਕੁਲ ਵਿਕ ਚੁੱਕੀ ਆ। ਇੱਕੋ ਹੀ ਇੱਕ ਜਿਹੜਾ ਘਰ ਸੀ, ਅਸੀਂ ਉਹ ਆਪਦਾ ਹੀਲੇ ਵਸੀਲੇ ਦੇ ਨਾਲ ਸ਼ਾਇਦ ਸੋਚਿਆ ਸੀ ਵੀ ਕਰਜ਼ੇ ਚੱਕ ਕੇ ਅਸੀਂ ਆਪਦਾ ਇੱਕ ਘਰ ਜ਼ਮੀਨਾਂ ਵੇਚ ਕੇ ਬਣਾ ਲਾਂਗੇ, ਪਰ ਉਹਦੇ ਵੀ ਹਾਲਾਤ ਜਿਹੜੇ ਹੈਗੇ ਆ, ਨੀਆਂ ਬਿਲਕੁਲ ਖੱਤ ਖਾਲੀ ਹੋ ਚੁੱਕੀਆਂ ਇਹਨਾਂ ਦੇ ਕਹਿਣ ਮੁਤਾਬਕ। ਔਰ ਜਿਹੜਾ ਹੈਗਾ ਘਰ ਆ ਉਹ ਜਿੱਕਾਂ ਦੇ ਸਹਾਰੇ ਜਿਹੜਾ ਖੜਾ ਹੈਗਾ। ਸੋ ਜਿਹੜਾ ਹੈਗਾ ਇਹ ਜਿਹੜਾ ਵਿਸ਼ਾ ਹੈਗਾ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਐਡੇ ਵੱਡੇ ਸੰਜੀਦਾ ਮਾਮਲੇ ਨੂੰ ਜਿਹੜੇ ਹੈਗੇ ਇਹਨਾਂ ਨੇ ਇਸ ਮਾਮਲੇ ਦੇ ਵਿੱਚ ਡਿਪਰੈਸਡ ਹੋ ਕੇ ਜਿਹੜਾ ਹੈਗਾ ਪੁਆਇਜ਼ਨ ਵੀ ਖਾ ਲਿਆ, ਡੀਐਮਸੀ ਐਡਮਿਟ ਵੀ ਰਹੇ, ਬੜੇ ਹੀ ਇਹਨਾਂ ਨੂੰ ਜਿਹੜੀਆਂ ਹੈਗੀਆਂ ਇਸ ਟਾਈਮ ਜਿਹੜੇ ਹੈਗੇ ਆ ਮੈਂਟਲੀ ਹਾਲਤ ਦੇ ਵਿੱਚ, ਡਿਪਰੈਸ਼ਨ ਦੀ ਹਾਲਤ ਦੇ ਵਿੱਚ ਜਿਹੜੇ ਰਹਿ ਰਹੇ ਨੇ। ਜਿਹੜਾ ਇਹ ਮਾਮਲਾ ਇਹ ਕਾਫੀ ਗੰਭੀਰ ਆ ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਦੇ ਦੇ ਵਿੱਚ ਛੇਤੀ ਤੋਂ ਛੇਤੀ ਦਖਲਅੰਦਾਜ਼ੀ ਕਰਕੇ ਜਿਹੜਾ ਇਨਵੈਸਟੀਗੇਸ਼ਨ ਇਹਦੀ ਕਰਕੇ ਜਿਹੜਾ ਇਨਸਾਫ ਆ ਇਹ ਜਿਹੜਾ ਹੈਗਾ ਦੇਣਾ ਚਾਹੀਦਾ ਇਹਨਾਂ ਨੂੰ। ਅਸੀਂ ਇਹ ਨਹੀਂ ਕਹਿੰਦੇ ਕਿ ਰੁਪਿੰਦਰ ਭੁੱਚਾ ਕਿੰਨਾ ਕੁ ਗੁਨਾਹਗਾਰ ਆ, ਅਸੀਂ ਇਹ ਨਹੀਂ ਕਹਿੰਦੇ ਕਿ ਸਾਗਰ ਸਿੰਘ ਜੀ ਕਿੰਨੇ ਕੁ ਜਿਹੜੇ ਹੈਗੇ ਆ ਸਹੀ ਆ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ। ਪਰ ਜਿਸ ਹਾਲਾਤਾਂ ਦੇ ਵਿੱਚ ਇਹਨਾਂ ਨੇ ਆਪਣੀ ਕਹਾਣੀ ਦੱਸੀ ਆ ਔਰ ਰੁਪਿੰਦਰ ਭੁੱਚਾ ਜੀ ਸਾਡੇ ਸਵਾਲਾਂ ਤੋਂ ਭੱਜੇ ਨੇ, ਇਹ ਸਭ ਨੂੰ ਜੱਗ ਜ਼ਾਹਰ ਆ ਕਿ ਸੱਚ ਕੀ ਆ, ਝੂਠ ਕੀ ਆ।
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸ ਦੇਣੀ ਚਾਹੁੰਦਾ, ਵੈਸੇ ਤਾਂ ਸਾਰੇ ਪਿੰਡ ਨੂੰ ਪਤਾ ਹੈ, ਪਰ ਚਲੋ ਇਹ ਵੀ ਗੱਲ ਆ ਜਿਹੜੀ ਲੋਕਾਂ ਤੱਕ ਆਪਾਂ ਵਰਲਡ ਲੈਵਲ ਤੱਕ ਜਾਣੀ ਆ, ਉਹ ਆਪਾਂ ਆਪਦੀ ਦੱਸਣੀ ਜ਼ਰੂਰੀ ਹੁੰਦੀ ਹੈ, ਕਿਸੇ ਨੂੰ ਨਹੀਂ ਵੀ ਪਤਾ ਹੁੰਦਾ। ਦੇਖੋ, ਬੰਦੇ ਕੋਲੇ ਲਾਸਟ ਜ਼ਮੀਨ ਹੁੰਦੀ ਹੈ। ਇਸ ਆਦਮੀ ਨੇ ਮੇਰੀ ਸਾਰੀ ਜ਼ਮੀਨ ਬਕਾਤੀ, ਮੇਰੇ ਕੋਲੇ ਮਰਲਾ ਜ਼ਮੀਨ ਨਹੀਂ ਰਹੀ, ਔਰ ਇਹ ਬੰਦਾ ਜ਼ਮੀਨਾਂ ਬੈ ਖਰੀਦੀ ਜਾਂਦਾ, ਠੀਕ ਹੈ। ਔਰ ਉਸ ਤੋਂ ਬਾਅਦ ਇਹਦੀ ਹੋਰ ਵੀ ਡਿਮਾਂਡ ਆ, ਲੋਕਾਂ ਨੂੰ ਕਹਿੰਦਾ ਫਿਰਦਾ ਵੀ ਮੈਂ ਮੈਨੂੰ ਹੋਰ ਜ਼ਮੀਨ ਦੱਸੋ, ਮੈਂ ਹੋਰ ਲੈਣੀ ਹੈ। ਮੈਂ ਜ਼ਮੀਨ ਚੋਂ ਖਤਮ ਹੋ ਗਿਆ। ਅਗਲੀ ਗੱਲ, ਜਿਹੜੀ ਮੇਰੀ ਮਿਸਿਜ ਦੀ ਨੌਕਰੀ ਸੀ ਸੱਤਰ ਤੋਂ ਪਝੱਤਰ ਹਜ਼ਾਰ ਰੁਪਇਆ ਮਹੀਨਾ, ਉਹ ਉਹ ਖਤਮ ਕਰਾਉਣ ਦਾ ਜ਼ਿੰਮੇਵਾਰ ਇਹ ਹੈ।
ਨੰਬਰ ਤਿੰਨ, ਕਾਰੋਬਾਰ, ਜਿੱਥੇ ਮੈਂ ਲਗਾਤਾਰ ਚੌਂਤੀ ਸਾਲ ਬੈਠ ਕੇ ਮਿਹਨਤ ਕੀਤੀ ਤੇ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਅਸੀਂ ਡੇਲੀ ਉੱਥੇ ਇਨਕਮ ਕਰਦੇ ਸੀ। ਉਹ ਐਡਾ ਵੱਡਾ ਕਾਰੋਬਾਰ ਜਿੱਥੇ ਇੰਨੇ ਸਾਲ ਮਿਹਨਤ ਕੀਤੀ, ਉਹ ਵੀ ਇਹਨੇ ਖਤਮ ਕਰਾਤਾ। ਉਹ ਖਤਮ ਇਸ ਤਰ੍ਹਾਂ ਕਰਾਇਆ ਕਿ ਘਰ ਦੀ ਟੋਟਲੀ ਹਰ ਇੱਕ ਚੀਜ਼ ਇਹਦੇ ਨਾਂ ਤੇ ਹੁੰਦੀ ਸੀ, ਚਾਹੇ ਕੋਈ ਮਸ਼ੀਨਰੀ ਹੈ, ਚਾਹੇ ਪਲਾਟ ਹੈ, ਚਾਹੇ ਕੁਛ ਵੀ ਹੈ, ਕੋ ਘਰ ਦਾ ਕੋਈ ਵੀ ਚੀਜ਼ ਹੈ। ਲਾਇਸੈਂਸ ਇੱਕ ਬਣਾਇਆ ਸੀ ਅਸੀਂ, ਜਿੱਥੇ ਇਹ ਝੂਠ ਬੋਲਦਾ ਰਹਿੰਦਾ ਆਮ ਤੌਰ ਤੇ, ਮੇਰੀ ਡਿਗਰੀ ਕੀਤੀ ਸੀ, ਮੇਰਾ ਲਾਇਸੈਂਸ ਹੈ ਜੀ। ਅਸਲ 'ਚ ਸਭ ਝੂਠ ਹੈ, ਇਸ ਬੰਦੇ ਨੇ ਸੱਚ ਕਿਤੇ ਬੋਲਿਆ ਹੀ ਨਹੀਂ। ਅਸੀਂ ਭਲਿਆਂ ਵੇਲਿਆਂ 'ਚ ਅਸੀਂ ਉਹ ਲਾਇਸੈਂਸ ਬਣਾਇਆ ਹੋਲਸੇਲ ਦਾ, ਜਿਹਦੇ ਆਧਾਰ ਤੇ ਅਸੀਂ ਦੁਕਾਨਦਾਰੀ ਸ਼ੁਰੂ ਕੀਤੀ। ਜਦੋਂ ਇਹਨੂੰ ਪਤਾ ਲੱਗਿਆ, ਇਹਨੇ ਕੀ ਕੀਤਾ, ਉਹ ਲਾਇਸੈਂਸ ਮੋਗਾ ਸੀਆਈ ਸਟਾਫ ਵਾਲੀ ਗਲੀ 'ਚ ਤਿੰਨ ਲੱਖ ਸਮਥਿੰਗ ਰੁਪਏ ਦਾ ਉਹ ਵੇਚਤਾ। ਮੈਨੂੰ ਉੱਥੋਂ ਵੀ ਨਿਹੱਥਾ ਕਰਤਾ। ਉਹ ਮੇਰਾ ਕਾਰੋਬਾਰ ਪੈਂਤੀ ਸਾਲ, ਮੈਨੂੰ ਕਾਰੋਬਾਰ ਤੋਂ ਵੀ ਖਤਮ ਕਰਤਾ। ਫਿਰ ਆ ਗਈ ਗੱਲ ਬੱਚਿਆਂ ਤੇ, ਠੀਕ ਹੈ। ਮੇਰੇ ਕੋਲੇ ਇਹਦਾ ਮੋਬਾਈਲ ਪਿਆ, ਮੋਬਾਈਲ ਦੇ ਵਿੱਚ ਰਿਕਾਰਡਿੰਗ ਪਈ ਆ, ਕਿਵੇਂ ਇਹਨੇ ਜ਼ੋਰ ਲਾਇਆ ਮੇਰੀ ਬੇਟੀ ਦੇ ਰਿਸ਼ਤੇ ਨੂੰ ਖਤਮ ਕਰਨ ਵਾਸਤੇ। ਉਹ ਰਿਕਾਰਡਿੰਗ ਮੈਂ ਤੁਹਾਨੂੰ ਦੇਵਾਂਗਾ। ਮੈਂ ਐਮ ਐਲ ਏ ਸਾਹਿਬ ਨੂੰ ਵੀ ਉਹ ਰਿਕਾਰਡਿੰਗ ਸੁਣਾਈ ਸੀ, ਜਿਹੜੀ ਥੋੜ੍ਹੀ ਸੁਣ ਕੇ ਮੁੜ ਕੇ ਬੰਦ ਕਰ ਗਏ ਸੀ। ਉਹ ਬੇਟੀ ਦਾ ਤਲਾਕ ਕਰਾਇਆ, ਹਜੇ ਉਹਦਾ ਰਿਸ਼ਤਾ ਹੋਰ ਥਾਂ ਕਰਨਾ ਬਾਕੀ ਹੈ। ਉਸ ਤੋਂ ਬਾਅਦ ਮੇਰੇ ਬੇਟੇ ਦਾ ਤਲਾਕ ਕਰਾਇਆ, ਠੀਕ ਹੈ। ਸਾਨੂੰ ਕਾਰੋਬਾਰ ਸਾਡੇ ਖਤਮ ਕਰ, ਸਾਡੇ ਕੋਲੇ ਰਹਿ ਕੀ ਗਿਆ ਜਿਉਣ ਵਾਸਤੇ? ਮੇਰੇ ਕੋਲ ਥੋੜ੍ਹਾ ਪੈਸਾ ਬਚਿਆ, ਉਹਦਾ ਮੈਂ ਇੱਕ ਛੋਟਾ ਜਿਹਾ ਘਰ ਬਣਾਇਆ। ਔਰ ਇਹਨੂੰ ਉਹ ਵੀ ਹਜਮ ਨਹੀਂ ਹੋਇਆ। ਇਹ ਸ਼ਰੇਆਮ ਕਹਿੰਦਾ ਹੁੰਦਾ ਸੀ, ਪੰਚਾਇਤ ਇਸ ਗੱਲ ਦੀ ਗਵਾਹ ਹੈ, ਸਰਪੰਚ ਸਾਹਿਬ ਗਵਾਹ ਹੈ, ਆਪ ਪ੍ਰਧਾਨ ਜੀ ਬੈਠੇ ਨੇ, ਵੀ ਮੈਂ ਤੇਰਾ ਮਕਾਨ ਢਾਹ ਕੇ ਛੱਡੂ। ਸਰਪੰਚ ਨੂੰ ਕਹਿੰਦਾ ਮੈਂ ਤੇਰਾ ਮਕਾਨ ਬਣਨ ਨਹੀਂ ਸੀ ਦਿੰਦਾ, ਪੁਲਿਸ ਮੁਲਾਜ਼ਮਾਂ ਦੇ ਸਾਹਮਣੇ। ਉਹ ਕਹਿੰਦਾ ਪਰ ਜੇ ਤੇਰਾ, ਜੇ ਇਹਦਾ ਮਕਾਨ ਨਾ ਬਣਦਾ, ਸਰਪੰਚ ਸਾਹਿਬ ਕਹਿ ਰਹੇ ਆ ਮਕਾਨ ਤੇਰਾ ਵੀ ਨਹੀਂ ਬਣਨਾ ਸੀ, ਜੋ ਇਹਦਾ ਬਣਿਆ ਤੇ ਤੇਰਾ ਵੀ ਬਣ ਗਿਆ। ਪਰ ਇਹਨੇ ਅਖੀਰ ਇੱਕੋ ਹੀ ਗੱਲ ਰੱਖੀ, ਮੈਂ ਮਕਾਨ ਢਾਹ ਕੇ ਛੱਡਣਾ, ਮੈਂ ਇਹਨੂੰ ਜਿਉਂਦਾ ਨਹੀਂ ਰਹਿਣ ਦੇਣਾ, ਮੈਂ ਇਹਨੂੰ ਖਤਮ ਕਰਨਾ। ਇਹ ਤਾਂ ਗੱਲਾਂ ਪ੍ਰਸ਼ਾਸਨ ਦੇ ਸਾਹਮਣੇ ਵੀ ਕਰਦਾ ਰਿਹਾ। ਅਖੀਰ ਇਹਨੇ ਉਹੀ ਗੱਲ ਕੀਤੀ ਜਿਹਦਾ ਸਾਨੂੰ ਡਰ ਸੀ, ਉਹ ਮਕਾਨ ਵੀ ਖਤਮ ਕਰਤਾ। ਤੇ ਹੁਣ ਤਾਂ ਸਾਡੇ ਕੋਲੇ ਕਾਰੋਬਾਰ ਨਹੀਂ, ਪੈਸਾ ਮੇਰੇ ਕੋਲ ਨਹੀਂ ਹੈ, ਜ਼ਮੀਨ ਮੇਰੀ ਵਿਕ ਗਈ, ਠੀਕ ਹੈ। ਧੌਣਾ ਵੱਢਣ ਦੇ ਸਾਨੂੰ ਇਹ ਧਮਕੀਆਂ ਥਾਣਿਆਂ ਦੇ ਵਿੱਚ ਦੇ ਰਹੇ ਆ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ। ਤੇ ਇੰਨੇ ਇੰਨੇ ਅਸੀਂ ਦੁਖੀ ਆ, ਇੰਨੇ ਦੁਖੀ ਆ ਵੀ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੇਖੋ ਸਾਡੀ ਮਾਨਸਿਕ ਸਥਿਤੀ ਕੀ ਹੋਊਗੀ, ਕਿੰਨਾ ਹਾਲਾਤਾਂ 'ਚੋਂ ਅਸੀਂ ਲੰਘ ਰਹੇ ਹਾਂ।
ਸੋ ਦੋਸਤੋ, ਦੇਖਿਆ ਜਿਹੜਾ ਦਰਦ ਆ, ਸਾਗਰ ਜੀ ਦਾ ਦਰਦ ਆ, ਬਿਲਕੁਲ ਜਿਹੜੇ ਅਸੀਂ ਪਹਿਲਾਂ ਗੱਲ ਬੋਲੀ ਸੀ ਕਿ ਭਰਾ ਭਰਾਵਾਂ ਦੀਆਂ ਬਾਵਾਂ ਹੁੰਦੀਆਂ, ਪਰ ਜਿਹੜਾ ਮਾਮਲਾ ਉਹ ਤਾਰ-ਤਾਰ ਭਰਾਵਾਂ ਦਾ ਮਾਮਲਾ ਜਿਹੜੀ ਹੈਗੀ ਆ, ਦੋਨਾਂ ਦੀ ਸਾਂਝ ਹੁੰਦੀ ਆ, ਉਹ ਕਿਤੇ ਨਾ ਕਿਤੇ ਅੱਜ ਦੇ ਯੁੱਗ ਦੇ ਵਿੱਚ ਤਾਰ-ਤਾਰ ਹੁੰਦਾ ਨਜ਼ਰ ਆ ਰਿਹਾ। ਔਰ ਪੈਸਾ ਜਿਹੜਾ ਹੈਗਾ ਵਾ, ਪਾਵਰ ਜਿਹੜੀ ਹੈਗੀ ਆ, ਉਹ ਸਾਰੇ ਰਿਸ਼ਤਿਆਂ ਤੋਂ ਹਾਵੀ ਹੁੰਦੀ ਜਿਹੜੀ ਦਿਖ ਰਹੀ ਆ। ਸਾਗਰ ਜੀ, ਇੱਕ ਜਿਹੜਾ ਜਿਹੜਾ ਤੁਸੀਂ ਕਿਹਾ ਕਿ ਪ੍ਰਧਾਨ ਰਕੇਸ਼ ਕੁਮਾਰ ਜੀ ਆ ਜਿਹੜੇ ਹੈਗੇ ਸਿੰਗਲਾ ਜੀ ਆ, ਉਹਨਾਂ ਨੂੰ ਵੀ ਰੁਪਿੰਦਰ ਭੁੱਚਾ ਜੀ ਵੱਲੋਂ ਗਾਲੀ ਗਲੋਚ ਕੀਤੀ ਗਈ ਆ, ਅਪਸ਼ਬਦ ਬੋਲੇ ਗਏ ਆ, ਉਹ ਕੀ ਪੂਰਾ ਮਾਮਲਾ ਸੀ?
ਜੀ। ਇਹਨਾਂ ਤੇ ਤਾਂ ਜੀ ਉਹ ਦੋ ਹਜ਼ਾਰ ਉੱਨੀ ਤੋਂ ਮੇਰੇ ਨਾਲ ਇਹ ਖੜ੍ਹੇ ਆ, ਮੇਰੇ ਸੱਚ ਨਾਲ ਖੜ੍ਹੇ ਆ।
ਉਦੋਂ ਤਾਂ ਇਹਨਾਂ ਦਾ ਉਹ ਇਹਨਾਂ ਨੂੰ ਮੰਨੀ ਬੈਠਾ ਵੀ ਇਹ ਕਿਉਂ ਇਹਨਾਂ ਨੂੰ ਮੈਂ ਪਾਸੇ ਕਰਾਂ, ਵੀ ਇਹ ਇਕੱਲਾ ਰਹਿ ਜੇ ਤੇ ਇਹ ਲੜਾਈ ਲੜ ਨਾ ਸਕੇ। ਇਹਨਾਂ ਨੂੰ ਪਹਿਲਾਂ ਵੀ ਵੱਧ ਘੱਟ ਬੋਲਦਾ ਰਿਹਾ, ਪਰ ਉਸ ਦਿਨ ਤਾਂ ਹੱਦ ਹੀ ਹੋ ਗਈ ਜਦੋਂ ਇਹ ਇੱਕ ਮੇਰਾ ਦੁੱਖ ਸਮਝ ਕੇ ਤੇ ਉਹ ਹਾਲਾਤ ਦੇਖਣ ਆਏ ਵੀ ਕੀ ਹਾਲਾਤ ਹੈ। ਅਸੀਂ ਤਿੰਨੇ ਜਾਣੇ ਮੇਰੇ ਘਰੋਂ ਤੇ ਇਹ ਰਕੇਸ਼ ਕੁਮਾਰ ਜੀ ਪ੍ਰਧਾਨ ਸੀ, ਸ਼ਾਮ ਦਾ ਟਾਈਮ ਸੀ, ਅਸੀਂ ਦੇਖਣ ਚਲੇ ਗਏ ਮੌਕਾ ਵੀ ਦੇਖੀ ਘਰ ਦੀ ਪੋਜੀਸ਼ਨ। ਉੱਧਰੋਂ ਇਹ ਆ ਗਿਆ, ਇਹਨੇ ਕੀ ਕੀਤਾ, ਆਉਣ ਸਾਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਇਹਨੇ ਪ੍ਰਧਾਨ ਜੀ ਨੂੰ ਗਾਲਾਂ ਕੱਢੀਆਂ, ਇੱਟ ਚੱਕੀ, ਜਿਹੜਾ ਮੈਂ ਪਹਿਲਾਂ ਵੀ ਦੱਸਿਆ। ਉਸ ਤੋਂ ਬਾਅਦ ਇਹਨਾਂ ਨੂੰ ਜਾਤੀ ਸੂਤਕ ਸਬਜ਼ ਇੰਨਾ ਗੰਦਾ ਮਤਲਬ ਬੋਲ ਰਿਹਾ, ਤੂੰ ਕੀ ਜੱਜ ਲੱਗਿਆ। ਮੈਂ ਕਹਿੰਦਾ ਵੀ ਮੈਂ ਇੱਥੇ ਦੱਸ ਨਹੀਂ ਸਕਦਾ ਸਟੂਡੀਓ ਦੇ ਵਿੱਚ ਕਿੰਨਾ ਕੁ ਉਹਨੇ ਗੰਦ ਬਕਿਆ। ਔਰ ਉਹ ਸਾਡੇ ਕੋਲੇ ਵੀਡੀਓ ਮੌਜੂਦ ਹੈ, ਠੀਕ ਹੈ, ਜਿਨ੍ਹਾਂ ਵਿੱਚ ਇਹਨਾਂ ਨੂੰ ਗੰਦ ਬਕਦਾ ਤੇ ਮੇਰੀ ਘਰੋਂ ਉਹਨੂੰ ਝੱਗਾ ਚੱਲ।
ਬੀਬੀ ਜੀ, ਜਦੋਂ ਤੁਸੀਂ ਇਹ ਗੱਲ ਕਹਿ ਰਹੇ ਹੋ ਵਾਰ-ਵਾਰ, ਤੁਹਾਡੇ ਹਸਬੈਂਡ ਵੀ ਇਹ ਗੱਲ ਕਹਿ ਰਿਹਾ, ਐਲੀਗੇਸ਼ਨ ਲਾਉਂਦੇ ਹੋ ਕਿ ਜਿਹੜਾ ਹੈਗਾ ਰੁਪਿੰਦਰ ਪੁੱਚਾ ਦੇ ਨਾਲ ਕੋਈ ਪੋਲੀਟੀਕਲ ਪਾਵਰ ਆ, ਕੋਈ ਵੈਲ ਪਾਵਰ ਕੰਮ ਕਰਦੀ ਆ, ਕੌਣ ਵੈਲ ਪਾਵਰ ਆ? ਉਹ ਕਹਿਣਾ ਸੱਚਾਈ ਜਿਹੜੀ ਹੈਗੀ ਆ ਸਾਹਮਣੇ ਆਵੇ। ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕੋਆਰਡੀਨੇਟਰ ਦਾ ਕੰਮ ਕਰਦੇ ਹੋ, ਅਹੁਦੇ ਤੇ ਹੋ, ਬੜਾ ਕੰਮ ਕੀਤਾ ਹਿਮਾਚਲ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ। ਕੌਣ ਨੇ ਉਹ ਲੋਕ ਫਿਰ ਜਿਹੜੇ ਮਦਦ ਕਰਦੇ ਆ ਔਰ ਤੁਹਾਡੀਆਂ ਜੜ੍ਹਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਇਲਜ਼ਾਮ ਆ, ਤੁਸੀਂ ਇਲਜ਼ਾਮ ਲਾ ਰਹੇ ਹੋ, ਪੂਰੀ ਸੱਚਾਈ ਕੀ ਆ?
ਹਾਂਜੀ ਸਰ, ਮੈਂ ਹੁਣ ਆਪਣੀ ਹਲਕਾ ਨਿਹਾਲ ਸਿੰਘ ਵਾਲਾ ਦੀ ਹਲਕਾ ਕੋਆਰਡੀਨੇਟਰ ਹਾਂ। ਮੈਂ ਆਊਟ ਆਫ ਸਟੇਟ ਵੀ ਕੰਮ ਕੀਤਾ, ਹਿਮਾਚਲ, ਗੁਜਰਾਤ, ਦਿੱਲੀ ਰੈਲੀਆਂ 'ਚ ਵੀ ਗਏ, ਚੰਡੀਗੜ੍ਹ, ਜਲੰਧਰ, ਕਿੱਥੇ ਕਿੱਥੇ ਨਹੀਂ ਕੰਮ ਕੀਤਾ ਆਪਾਂ। ਆਪਾਂ ਵੀਰ ਜੀ ਐਮ ਐਲ ਏ ਨਾਲ ਮੈਂ ਆਪਦੇ ਹਲਕੇ ਦੇ ਇਕਹੱਤਰ ਪਿੰਡਾਂ ਵਿੱਚ ਕੰਮ ਕੀਤਾ ਬਿਨਾਂ ਸਵਾਰਥ ਤੋਂ। ਵੀ ਅੱਜ ਸਾਨੂੰ ਇਹ ਦੁੱਖ ਦੀ ਘੜੀ ਆ ਵੀ ਜਦੋਂ ਸਾਡਾ ਅੱਜ ਘਰ ਹੀ ਇੱਕ ਘਰ ਸਾਡਾ ਬਚਿਆ ਸੀ, ਸਾਡਾ ਸਾਰਾ ਕੁਛ ਤਾਂ ਇਹ ਸਾਰਾ ਹੜੱਪ ਕਰ ਗਿਆ ਬੜੇ ਤਰੀਕੇ ਨਾਲ। ਸਾਡਾ ਇੱਕ ਘਰ ਬਚਿਆ ਸੀ, ਜਿਹੜਾ ਘਰ ਵੀ ਇਹਨੇ ਤਬਾਹ ਕਰਤਾ। ਹੁਣ ਸਾਡੀਆਂ ਸਿਰਫ ਜਾਨਾਂ ਬਾਕੀ ਨੇ। ਹੁਣ ਮੈਂ ਚੇਅਰਮੈਨ ਕੋਲ ਵੀ ਜਾਂਦੀ ਰਹੀ ਹਾਂ, ਵਰਿੰਦਰ ਕੋਲ, ਬਾਕੀ ਐਮ ਐਲ ਏ ਧਿਆਨ 'ਚ ਵੀ ਮੈਂ ਦੋ ਵਾਰ ਲਿਆਂਦਾ, ਉਹਨਾਂ ਦੀ ਮਿਸਿਜ ਨੂੰ ਵੀ ਫੋਨ ਲਾਏ, ਉਹ ਸਾਰੇ ਇਸ ਮਾਮਲੇ ਤੋਂ ਜਾਣੂ ਆ ਬਹੁਤ ਚੰਗੀ ਤਰ੍ਹਾਂ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਇਹ ਗੱਲ ਕਿੱਧਰ ਨੂੰ ਜਾ ਰਹੀ ਆ, ਸਾਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ।
ਨਹੀਂ
ਅਸੀਂ ਇੰਨਾ ਕੰਮ ਕੀਤਾ ਆਮ ਪਾਰਟੀ 'ਚ, ਮੈਂ ਹੁਣ ਵੀ ਹੁਣ ਵੀ ਮੈਂ ਹਲਕਾ ਕੋਆਰਡੀਨੇਟਰ ਹਾਂ। ਵੀ ਅਸੀਂ ਸਾਡਾ ਹੋਰ ਕੀ, ਹੁਣ ਸਾਡੇ ਸਿਰਫ ਜਾਨਾਂ ਹੀ ਲੈਣੀਆਂ ਇਹਨਾਂ ਨੇ।
ਨਹੀਂ ਬੀਬਾ ਜੀ, ਜਦੋਂ ਤੁਸੀਂ ਇੰਨਾ ਕੰਮ ਕੀਤਾ, ਜਿਹੜਾ ਹੈਗਾ ਇੱਕ ਲੇਡੀਜ਼ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਸਰਕਾਰ ਤੋਂ ਲੋਕ ਬੜੇ ਚਾਈਂ ਚਾਈਂ ਜਿਹੜੇ ਹੈਗੇ ਆ ਉਹ ਕਹਿੰਦੇ ਆ ਕਿ ਅਸੀਂ ਅਹੁਦੇਦਾਰੀਆਂ ਸਾਡੇ ਕੋਲ ਸਾਰਾ ਕੁਛ ਆ। ਕੀ ਤੁਸੀਂ ਇਸ ਮਾਮਲੇ ਨੂੰ ਲੈ ਕੇ ਪਰਸਨਲੀ ਐਮ ਐਲ ਏ ਸਾਹਿਬ ਕੋਲੇ ਗਏ ਹੋ ਕਿ ਸਾਡੇ ਨਾਲ ਜ਼ਿਆਦਤੀ ਹੋਈ ਆ ਭਾਈ, ਸਾਡਾ ਕੋਈ ਤੂੰ ਹੱਲ ਕਰਵਾ?
ਹਾਂਜੀ, ਇੱਕ ਮਹੀਨੇ ਤੋਂ ਬੇਨਤੀਆਂ ਕਰ ਰਹੇ ਹਾਂ ਜੀ, ਇੱਕ ਮਹੀਨੇ ਤੋਂ ਬੇਨਤੀਆਂ ਕਰ ਰਹੇ ਹਾਂ ਇਹਨਾਂ ਨੂੰ। ਇੱਕ ਮਹੀਨੇ ਤੋਂ ਅਸੀਂ ਇਨਸਾਫ ਦੀ ਮਤਲਬ ਉਡੀਕ ਕਰ ਰਹੇ ਹਾਂ ਵੀ ਉਹ ਕਿਹੜਾ ਪਲ ਆਊ, ਸਾਨੂੰ ਇਨਸਾਫ ਮਿਲੂਗਾ। ਐਸ ਐਚ ਓ ਸਾਹਿਬ ਨੂੰ ਸਾਰਾ ਖੁਦ ਪਤਾ, ਸਾਡੇ ਨਾਲ ਮਤਲਬ ਚਾਰ ਸਾਨੂੰ ਥਾਣੇ 'ਚ ਵੀ ਬੁਲਾਇਆ ਚਾਰ ਵਾਰ, ਮਤਲਬ ਸਾਡੇ ਨਾਲ ਮਤਲਬ ਕਿ ਕੁਝ ਮਜ਼ਾਕ ਹੀ ਚੱਲ ਰਹੇ ਨੇ।
ਸੋ ਬੀਬਾ ਜੀ ਭਾਵੁਕ ਹੋ ਗਏ ਨੇ, ਭਾਵੁਕ ਹੋਣਾ ਬਣਦਾ ਵੀ ਆ ਇਸ ਤਰ੍ਹਾਂ ਦੀ।
ਵੀ ਇੱਕ ਘਰ ਹੀ ਤਾਂ ਸੀਗਾ, ਇੱਕ ਘਰ ਹੀ ਤਾਂ ਸੀਗਾ ਇੱਕ ਜਿਹੜਾ, ਉਹ ਵੀ ਤਬਾਹ ਹੋ ਗਿਆ, ਤੇ ਇਨਸਾਫ ਸਾਨੂੰ ਕਿੱਥੋਂ ਮਿਲੂਗਾ?
ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜਿਹੜੇ ਹੈਗੇ ਆ ਇਹਨਾਂ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਮਾਮਲੇ ਨੂੰ ਗੰਭੀਰਤਾ ਨਾਲ ਲਵੇ ਔਰ ਇਹ ਜਿਹੜੇ ਪਰਿਵਾਰ ਆ, ਚਾਹੇ ਉਹ ਦੋਸ਼ੀ ਕੋਈ ਵੀ ਆ, ਚਾਹੇ ਉਹ ਮਦਦਗਾਰ ਕੋਈ ਵੀ ਆ, ਜਿਹੜੇ ਦੋਸ਼ੀ ਆ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਪ੍ਰਸ਼ਾਸਨ ਤੋਂ ਵੀ ਅਸੀਂ ਇਹ ਉਮੀਦ ਕਰਦੇ ਹਾਂ। ਸਟੂਡੀਓ ਤੋਂ Aone Punjabi Tv studio ਤੋਂ ਸਤਪਾਲ ਭਾਗੀ ਦੀ ਇਹ ਖਾਸ ਰਿਪੋਰਟ।